ਸਤਿ ਸ਼੍ਰੀ ਅਕਾਲ ਜੀ, ਜਾਗਤੀ ਤੁਹਾਡਾ ਸਵਾਗਤ ਹੈ। ਮੈਂ ਗੌਤਮ ਚੰਦਰੀ। ਪੰਜਾਬ 'ਚ ਚੋਣਾਂ 1 ਜੂਨ ਨੂੰ ਹੋਣ ਜਾ ਰਹੀਆਂ ਨੇ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਲਗਾਤਾਰ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ 13 ਦੀਆਂ 13 ਲੋਕ ਸਭਾ ਸੀਟਾਂ 'ਚ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕਰਕੇ ਬਾਜੀ ਮਾਰੀ ਜਾ ਚੁੱਕੀ ਹੈ ਤੇ ਬਾਕੀ ਪਾਰਟੀਆਂ ਵੀ ਕੁਝ ਸੀਟਾਂ ਤੇ ਜਿਹੜੇ ਹੁਣ ਉਮੀਦਵਾਰ ਰਹਿੰਦੇ ਨੇ ਤੇ ਲਗਾਤਾਰ ਜਿਹੜਾ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ, ਉਹਨਾਂ ਉਮੀਦਵਾਰਾਂ ਵੱਲੋਂ ਆਪਣੇ ਆਪਣੇ ਲੋਕ ਸਭਾ ਹਲਕਿਆਂ 'ਚ ਚੋਣ ਪ੍ਰਚਾਰ ਵੀ ਇੱਕ ਤਰ੍ਹਾਂ ਦਾ ਸ਼ੁਰੂ ਕਰ ਦਿੱਤਾ ਹੈ ਤੇ ਲਗਾਤਾਰ ਉਹ ਲੋਕਾਂ ਨੂੰ ਮਿਲਣ ਦਾ ਸਿਲਸਿਲਾ ਤੇ ਰੈਲੀਆਂ, ਛੋਟੀਆਂ ਨੁੱਕੜ ਸਭਾਵਾਂ, ਡੋਰ ਟੂ ਡੋਰ, ਕਿਤੇ ਨਾ ਕਿਤੇ ਸ਼ਾਮ ਦੀਆਂ ਮੀਟਿੰਗਾਂ, ਸਵੇਰ ਦੀਆਂ ਪਾਰਕਾਂ ਜਾ ਕੇ ਉਹ ਲੋਕਾਂ ਨੂੰ ਮਿਲ ਰਹੇ ਨੇ। ਤੇ ਸਭ ਨੂੰ ਜ਼ਰੂਰੀ ਹੈ, ਉਹ ਫਿਲਹਾਲ ਪਹਿਲੇ ਚਰਨ 'ਚ ਉਹ ਹਾਲੇ ਲੋਕਾਂ ਦੀ ਨਬਜ਼ ਟਟੋਲ ਰਹੇ ਨੇ ਤੇ ਆਖਰ ਲੋਕਾਂ ਦੀ ਰਾਏ ਕੀ ਹੈ, ਲੋਕ ਕੀ ਸੋਚਦੇ ਪਏ ਨੇ, ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਨਬਜ਼ ਕੀ ਕਹਿੰਦੀ ਹੈ ਤੇ ਨਾਲ ਹੀ ਨਾਲ ਜਿੱਥੇ ਮੌਕਾ ਮਿਲਦਾ ਆਪਣੀ ਗੱਲ ਵੀ ਕਹਿ ਰਹੇ ਨੇ। ਆਪਾਂ ਗੱਲ ਕਰੀਏ ਪੰਜਾਬ ਦੀਆਂ ਚੋਣਾਂ ਦੀ ਤੇ ਪੰਜਾਬ ਦੀਆਂ ਚੋਣਾਂ 'ਚ ਆਖਰ ਮੁੱਦੇ ਕੀ ਨੇ, ਤੇ ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ ਤੇ ਵੱਡੇ ਵੱਡੇ ਮੁੱਦੇ ਪੰਜਾਬ ਦੇ ਵਿੱਚ ਹੈ। ਤੇ ਸਭ ਤੋਂ ਪਹਿਲਾਂ ਮੁੱਦੇ ਦੀ ਗੱਲ ਕਰਦੇ ਹਾਂ, ਪੰਜਾਬ 'ਚ ਨਸ਼ੇ ਦਾ ਮੁੱਦਾ ਜਿਹੜਾ ਬਹੁਤ ਅਹਿਮ ਮੰਨਿਆ ਜਾ ਰਿਹਾ ਹੈ ਤੇ ਨਾਲ ਹੀ ਕਿਸਾਨੀ ਦਾ ਮੁੱਦਾ ਹੈ ਜਿਹੜਾ ਕਿ ਬਹੁਤ ਜਿਹੜੇ ਪੰਜਾਬ ਨੂੰ ਪ੍ਰਭਾਵਿਤ ਕਰਦਾ ਹੈ, ਕਿਸਾਨੀ ਨੂੰ ਪ੍ਰਭਾਵਿਤ ਕਰਦਾ, ਖੇਤੀ ਨੂੰ ਪ੍ਰਭਾਵਿਤ ਕਰਦਾ ਹੈ ਤੇ ਲਗਾਤਾਰ ਇਹ ਮੁੱਦਾ ਜਿਹੜਾ ਹੈ ਉਹ ਚਰਚਾ ਦੇ ਵਿੱਚ ਹੈ। ਨਾਲ ਹੀ ਰੋਜ਼ਗਾਰ ਦਾ ਮੁੱਦਾ, ਬੇਰੋਜ਼ਗਾਰੀ ਦਾ ਮੁੱਦਾ, ਜਿਹੜਾ ਇੱਕ ਅਮੀਰੀ ਗਰੀਬੀ ਦਾ ਜਿਹੜੀ ਸਮਾਨਤਾ ਅਸਮਾਨਤਾ ਫੈਲੀ ਹੋਈ ਹੈ ਉਹਦਾ ਮੁੱਦਾ ਤੇ ਲਗਾਤਾਰ ਹੋਰ ਮੁੱਦੇ ਜਿਹੜੇ ਆਪਾਂ ਐਜੂਕੇਸ਼ਨ ਦਾ ਮੁੱਦਾ, ਹੈਲਥ ਦਾ ਮੁੱਦਾ, ਇਹ ਤਾਂ ਮੁੱਦੇ ਜਿਹੜੇ ਆ ਚੱਲਦੇ, ਲੇਕਿਨ ਨਾਲ ਹੀ ਪੰਥਕ ਮੁੱਦੇ ਤੇ ਇਸ ਵੇਲੇ ਜਿਹੜਾ ਇੱਕ ਰਾਮ ਮੰਦਰ ਦਾ ਮੁੱਦਾ, 370 ਦਾ ਮੁੱਦਾ ਵੀ ਪੰਜਾਬ 'ਚ ਕਾਫੀ ਗਰਮਾਇਆ ਦਿਖ ਰਿਹਾ ਹੈ। ਤੇ ਆਪਾਂ ਪਾਰਟੀ ਵਾਈਜ਼ ਗੱਲ ਕਰੀਏ, ਪਾਰਟੀ ਵਾਈਜ਼ ਆਪਾਂ ਪਿਛਲੇ ਦਿਨਾਂ ਜਦੋਂ ਦੇਖਿਆ ਵੱਖ-ਵੱਖ ਹਲਕਿਆਂ 'ਚ ਜਾ ਕੇ ਕਿ ਆਖਰ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਕੀ ਗੱਲ ਕਰਦੇ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਜਿੱਦਾਂ ਲੁਧਿਆਣੇ ਦੇ ਵਿੱਚ ਜਿਹੜੇ ਉਮੀਦਵਾਰ ਹੈ ਜਾਂ ਹੋਰ ਜਿਹੜੇ ਜਿੱਥੇ ਜਿੱਥੇ ਉਮੀਦਵਾਰ ਉਤਾਰੇ ਗਏ ਆ, ਉਹ ਕੀ ਗੱਲ ਕਰ ਰਹੇ ਨੇ ਤੇ ਸਾਹਮਣੇ ਇਹ ਦੇਖਣਾ ਆ ਰਿਹਾ ਵੀ ਖਾਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਉਹ ਆਪਣੇ ਜਿਹੜੇ ਸਰਕਾਰ ਦੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹੁਣ ਤੱਕ ਦੇ ਜਿਹੜੇ ਕੰਮ ਕੀਤੇ ਗਏ ਉਸ ਦੇ ਨਾਂ ਤੇ ਵੋਟ ਮੰਗ ਰਹੇ ਨੇ। ਖਾਸ ਕਰਕੇ ਜਿਹੜਾ ਬਿਜਲੀ ਜਿਹੜੀ ਫ੍ਰੀ ਕੀਤੀ ਗਈ ਹੈ ਤੇ ਮੁਹੱਲਾ ਕਲੀਨਿਕ ਹੈ ਤੇ ਸਮਾਰਟ ਸਕੂਲ ਜਿਹੜੇ ਸਕੂਲ ਬਣਾਏ ਗਏ ਨੇ, ਉਹਨਾਂ ਨੂੰ ਜਿਹੜਾ ਹੈ ਉਹ ਖਾਸ ਤੌਰ ਤੇ ਚੱਕਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਵੀ ਜਿਹੜੀਆਂ ਗਰੰਟੀਆਂ ਆਮ ਤੌਰ ਤੇ ਜਿਹੜੀ ਦੂਜੀਆਂ ਪਾਰਟੀਆਂ ਦੇ ਲੋਕ ਹੈ ਉਹ ਜਦੋਂ ਚੋਣਾਂ ਹੁੰਦੀਆਂ ਉਹ ਤੋਂ ਪਹਿਲੋਂ 5 ਸਾਲ ਜਦੋਂ ਸਾਲ ਰਹਿ ਜਾਂਦਾ ਜਾਂ 1.5 ਸਾਲ ਰਹਿ ਜਾਂਦਾ ਉਦੋਂ ਪੂਰੀਆਂ ਕਰਨੀਆਂ ਸ਼ੁਰੂ ਕਰਦੇ ਆ ਤੇ ਜਦ ਕਿ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਬਣਦੇ ਪਹਿਲੇ ਫਰੇਮ ਦੇ ਵਿੱਚ ਹੀ ਇਹਨੂੰ ਜਿਹੜਾ ਪੂਰਾ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਜ਼ੀਰੋ ਬਿੱਲ ਤੇ ਲੋਕਾਂ ਦੇ ਜਿਹੜੇ ਪਿਛਲੇ ਸਾਲ ਦੇ ਵਿੱਚ ਜਿਹੜੇ ਗਰਮੀਆਂ ਦੇ ਬਿੱਲ ਵੀ ਕਈਆਂ ਦੇ ਜ਼ੀਰੋ ਆਏ ਨੇ ਤੇ ਖਾਸ ਕਰ ਸਰਦੀਆਂ ਦੇ ਬਿੱਲ ਤਾਂ ਜਿਹੜੇ 85 ਤੋਂ 90% ਲੋਕਾਂ ਦੇ ਆਏ ਨਹੀਂ ਹੈ। ਸਿਰਫ ਜਿਹੜੇ ਬਹੁਤ ਵੱਡੇ ਜਿਹੜੇ ਜਿਨ੍ਹਾਂ ਦੇ ਵੱਡੇ ਜਿਹੜੇ ਹਾਈ ਵੋਲਟੇਜ ਵਾਲੇ ਇਸਤੇਮਾਲ ਕੀਤਾ ਜਾ ਰਿਹਾ, ਉਹਨਾਂ ਦੇ ਬਿੱਲ ਹੀ ਆਏ ਗਏ। ਤੇ ਇਹਨਾਂ ਜਿਹੜਾ ਬੜਾ ਲੋਕਾਂ 'ਚ ਜਿਹੜਾ ਆਰਾਮ ਦੇਖਿਆ ਗਿਆ, ਲੋਕ ਇਸ ਨੂੰ ਬੜੇ ਪ੍ਰਸ਼ੰਸਾ ਕਰਦੇ ਦੇਖੇ ਗਏ ਹੈ। ਤੇ ਲੋਕਾਂ ਦੇ ਵਿੱਚ ਇਸ ਨੂੰ ਵੀ ਹੈ ਵੀ ਜੇ ਬਿਜਲੀ ਜਿਹੜੀ ਫ੍ਰੀ ਕੀਤੀ ਹੈ ਤੇ ਉਹ ਜਿਹੜੀ ਭਗਵੰਤ ਮਾਨ ਨੇ ਆਪਣੀ ਗਰੰਟੀ ਪੂਰੀ ਕੀਤੀ ਹੈ। ਤੇ ਦੂਜਾ ਮੁਹੱਲਾ ਕਲੀਨਿਕ, ਹੁਣ ਮੁਹੱਲਾ ਕਲੀਨਿਕ ਵੀ ਜਿਹੜੇ ਪੰਜਾਬ ਦੇ ਵਿੱਚ ਪਿਛਲੇ ਸਮਾਂ ਆਪਾਂ ਦੇਖਿਆ ਕਿ ਕਾਫੀ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਮੁਹੱਲਾ ਕਲੀਨਿਕ ਹਰ ਵਿਧਾਨ ਸਭਾ ਹਲਕੇ 'ਚ ਬਣਾਏ ਗਏ ਤੇ ਲੋਕ ਉੱਥੇ ਜਾਂਦੇ ਵੀ ਹੈ। ਤੇ ਇਹ ਤੋਂ ਇਲਾਵਾ ਜਿਹੜੇ ਹੋਰ ਜਿਹੜੇ ਮੁੱਦੇ ਜੇ ਸਰਕਾਰ ਨੇ ਆਪਣੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਕਰਦੀ ਜਾ ਰਹੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਅਧਿਕਤਰ ਗਰੰਟੀਆਂ ਜਿਹੜੀਆਂ ਪੂਰੀ ਕੀਤੀਆਂ ਤੇ ਲੋਕ ਉਹਨਾਂ ਨੂੰ ਜਿਹੜੇ ਮਹਿਲਾਵਾਂ ਨੂੰ 1000 ਰੁਪਏ ਦੇਣਾ ਹੈ ਉਹਦਾ ਸਵਾਲ ਜ਼ਰੂਰ ਪੁੱਛ ਰਹੇ ਨੇ। ਤੇ ਉਹ ਕਹਿ ਰਹੇ ਨੇ, ਵਿਪਕਸ਼ੀ ਵੀ ਇਸ ਗੱਲ ਤੇ ਕਰ ਰਹੇ ਨੇ ਵੀ ਜਿਹੜਾ 1000 ਰੁਪਇਆ ਉਹ ਕਦੋਂ ਮਹਿਲਾਵਾਂ ਨੂੰ ਦੋਗੇ, ਤੇ ਲੋਕਾਂ ਨੂੰ ਇਸ ਦਾ ਜਵਾਬ ਉਹਨਾਂ ਨੂੰ ਦੇਣਾ ਪੈ ਰਿਹਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਜਿਹੜੇ ਕਿਸਾਨੀ ਮੁੱਦੇ ਤੇ ਵੀ ਪਿੰਡਾਂ ਦੇ ਵਿੱਚ ਜਿਹੜੇ ਸਵਾਲ ਉੱਠ ਰਹੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਵੀ ਜਿਹੜਾ ਕਿਸਾਨੀ ਮੁੱਦਾ ਕਿ ਐਮਐਸਪੀ ਦੀ ਗਰੰਟੀ ਹੈ, ਇਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਤੇ ਜਦੋਂ ਵੀ ਕਿਸਾਨਾਂ ਨੇ ਚਾਹੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ, ਚਾਹੇ ਸਿੰਘੂ ਬਾਰਡਰ ਤੇ ਮੋਰਚਾ ਲਾਇਆ, ਜਿੱਥੇ ਵੀ ਮੋਰਚੇ ਲਾਏ ਆ, ਉੱਥੇ ਜਿਹੜਾ ਕਿਸਾਨਾਂ ਦੀ ਪੰਜਾਬ ਸਰਕਾਰ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ, ਕੇਜਰੀਵਾਲ ਸਰਕਾਰ ਨੇ ਕਿਸਾਨਾਂ ਦੀ ਆ ਕੇ ਪੂਰੀ ਬਾਂਹ ਫੜੀ ਹੈ ਤੇ ਉਹਨਾਂ ਨੂੰ ਪੂਰੀ ਸਹਾਇਤਾ ਕੀਤੀ ਹੈ। ਤੇ ਇਹਨਾਂ ਮੁੱਦਿਆਂ ਦੇ ਆਧਾਰ ਤੇ ਤੋਂ ਇਲਾਵਾ ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਜਿਹੜਾ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਤੇ ਆਮ ਆਦਮੀ ਪਾਰਟੀ ਦੇ ਮੁਖੀ ਹੈ, ਉਹਨਾਂ ਨੇ ਜਿਹੜਾ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਦਾ ਵੀ ਮੁੱਦਾ ਚੱਕਿਆ ਜਾ ਰਿਹਾ ਹੈ। ਤੇ ਉਹ ਲਗਾਤਾਰ ਕਿਹਾ ਜਾ ਰਿਹਾ ਕਿ ਇਹ ਜਿਹੜੀ ਹੈ ਵੀ ਆ ਬੀਜੇਪੀ ਸਰਕਾਰ ਹੈ, ਜੇ ਸੈਂਟਰ ਦੀ ਮੋਦੀ ਸਰਕਾਰ ਹੈ, ਉਹਨਾਂ ਵੱਲੋਂ ਇਹ ਅਤਿਆਚਾਰ ਕੀਤਾ ਗਿਆ। ਤੇ ਉਹਨਾਂ ਨੇ ਕਿਹਾ ਵੀ ਕੇਜਰੀਵਾਲ ਜੇਲ੍ਹ 'ਚ ਜਿਹੜਾ ਉਹਨਾਂ ਭੇਜਿਆ, ਇਹ ਉਹਨਾਂ ਤੇ ਇੱਕ ਰਾਜਨੀਤਿਕ ਸਾਜ਼ਿਸ਼ ਕਰਕੇ ਭੇਜਿਆ ਗਿਆ ਤਾਂ ਕਿ ਆਮ ਆਦਮੀ ਪਾਰਟੀ ਚੋਣ ਪ੍ਰਚਾਰ 'ਚ ਹਿੱਸਾ ਹੀ ਨਾ ਲੈ ਸਕੇ ਤੇ ਬਾਕੀ ਮੰਤਰੀਆਂ ਨੂੰ ਵੀ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ। ਤੇ ਇਹ ਜਿਹੜੀ ਰਾਜਨੀਤੀ ਹੈ ਉਹ ਜਿਹੜੀ ਹੈ ਇਹ ਰੰਜਿਸ਼ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਤੇ ਇਹ ਸਾਰੀਆਂ ਮੁੱਦੇ ਜਿਹੜੇ ਆ ਆਮ ਆਦਮੀ ਪਾਰਟੀ ਆਮ ਚੱਕਦੀ ਨਜ਼ਰ ਆ ਰਹੀ ਹੈ। ਹੁਣ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਿਉਂਕਿ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤੇ ਆਪਾਂ ਦੇਖਿਆ ਕਿ ਕਾਂਗਰਸ ਜਿਹੜੀ ਹੈ, ਜਿਹੜੇ ਐਂਟੀ ਇਨਕੰਬੈਂਸੀ ਜਿਹੜੀ ਵੀ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ ਇੱਕ ਲੋਕਾਂ ਦੇ ਵਿੱਚ ਰਾਏ ਬਣਨ ਦੀ ਜਿਹੜਾ ਦਾਅਵਾ ਕਰ ਰਹੀ ਹੈ, ਉਹਦੇ ਆਧਾਰ ਤੇ ਵੀ ਵੋਟ ਮੰਗਦੀ ਆ ਰਹੀ ਹੈ। ਤੇ ਖਾਸ ਕਰਕੇ ਜਿਹੜੇ ਚਰਨਜੀਤ ਚੰਨੀ ਸਰਕਾਰ ਵੱਲੋਂ ਜਿਹੜੀਆਂ ਕੰਮ ਕੀਤੇ ਗਏ ਆ, ਉਹਦੇ ਆਧਾਰ ਤੇ ਵੀ ਵੋਟ ਮੰਗਦੀ ਨਜ਼ਰ ਆ ਰਹੀ ਹੈ। ਤੇ ਨਾਲ ਹੀ ਜਿਹੜਾ ਸੈਂਟਰ ਦੇ ਵਿੱਚ ਤੁਸੀਂ ਦੇਖਿਆ ਵੀ ਜਿਹੜੇ ਈਡੀ ਤੇ ਜਿਹੜੇ ਸੀਬੀਆਈ ਤੇ ਵਿਜੀਲੈਂਸ ਪੰਜਾਬ ਦੇ ਵਿੱਚ ਜਿਹੜੇ ਵੀ ਏਜੰਸੀਆਂ ਜਿਹੜੀਆਂ ਕੰਮ ਕਰ ਰਹੀਆਂ, ਵੱਖ-ਵੱਖ ਤਰੀਕੇ ਨਾਲ ਜਿਹੜੇ ਐਕਟ ਕਰ ਰਹੀਆਂ, ਉਹਨਾਂ ਨੂੰ ਆਮ ਜਿਹੜੀ ਕਾਂਗਰਸ ਪਾਰਟੀ ਹੈ ਉਹ ਕਹਿ ਰਹੀ ਹੈ ਵੀ ਆਮ ਆਦਮੀ ਪਾਰਟੀ ਤੇ ਭਾਜਪਾ ਜਿਹੜੀ ਹੈ ਇੱਕੋ ਥੈਲੀ ਦੇ ਚੱਟੇ ਬੱਟੇ ਹੈ। ਦੋਨੋਂ ਜਿਹੜੀਆਂ ਪਾਰਟੀਆਂ ਆਪਣੀਆਂ ਏਜੰਸੀਆਂ ਨੂੰ ਵਰਤ ਕੇ ਜਿਹੜੇ ਵਿਰੋਧੀਆਂ ਨੂੰ, ਖਾਸ ਕਰਕੇ ਵਿਪਕਸ਼ੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਜਿਹੜੀ ਡਰਾ ਧਮਕਾ ਦਿੰਦੀ ਹੈ ਤਾਂ ਕਿ ਉਹ ਚੋਣ ਦੇ ਵਿੱਚ ਆ ਹੀ ਨਾ ਸਕਣ ਤੇ ਕਾਰਜਕਰਤਾ ਡਰੇ ਰਹਿਣ। ਤੇ ਪੰਜਾਬ ਦੇ ਵਿੱਚ ਤਾਂ ਹੀ ਜਿਹੜਾ ਆਪਾਂ ਦੇਖਿਆ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਸਿਰੇ ਨਹੀਂ ਚੜ ਸਕਿਆ, ਜਦਕਿ ਇੰਡੀਆ ਲੈਵਲ ਤੇ ਜਿਹੜਾ ਇੰਡੀ ਬਲਾਕ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕਜੁੱਟ ਹੋ ਕੇ ਚੱਲ ਰਹੇ ਨੇ। ਤੇ ਆਪਾਂ ਗੱਲ ਕਰੀਏ ਵੀ ਮੁੱਦੇ ਦੀ ਗੱਲ ਹੈ ਜੀ, ਮਹਿੰਗਾਈ ਦਾ ਮੁੱਦਾ ਤੇ ਰਾਹੁਲ ਗਾਂਧੀ ਵੱਲੋਂ ਜਿਹੜੇ ਮੁੱਦੇ ਚੱਕੇ ਜਾ ਰਹੇ ਆ ਕਿ ਜਿਹੜਾ ਅਮੀਰੀ ਤੇ ਗਰੀਬੀ ਜਿਹੜਾ ਬਹੁਤ ਫਾਸਲਾ ਕੀਤਾ ਗਿਆ, ਖਾਸ ਕਰਕੇ ਇਲੈਕਟੋਰਲ ਬੌਂਡ ਤੇ ਜਿਸ ਤਰ੍ਹਾਂ ਰਾਹੁਲ ਗਾਂਧੀ ਬੜੇ ਆਕਰਮਕ ਹੋਏ ਪਏ ਆ ਮੋਦੀ ਸਰਕਾਰ ਤੇ, ਤੇ ਉਹਨਾਂ ਦਾ ਕਹਿਣਾ ਵੀ ਪ੍ਰਧਾਨ ਮੰਤਰੀ ਮੋਦੀ ਵੱਲੋਂ ਜਿਹੜੇ ਇਹ ਨੋਟਬੰਦੀ, GST ਤੇ ਹੁਣ ਇਲੈਕਟੋਰਲ ਬੌਂਡ ਦੇ ਨਾਂ ਤੇ ਜਿਹੜਾ ਇੱਕ ਅਮੀਰਾਂ ਨੂੰ, ਜਿਹੜਾ ਅਮੀਰ ਵੱਡੇ ਘਰਾਣੇ ਅਡਾਨੀ ਅੰਬਾਨੀ ਦਾ ਨਾਂ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਇਹ ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਕੀਤਾ ਹੈ ਤੇ ਉਹਦਾ ਜਿਹੜਾ ਆਮ ਲੋਕਾਂ ਤੇ ਬੋਝ ਪਿਆ ਹੈ। ਇਲੈਕਟੋਰਲ ਬੌਂਡ ਦੇ ਨਾਲ ਸਾਰਾ ਭ੍ਰਿਸ਼ਟਾਚਾਰ ਜਿਹੜਾ ਹੈ ਉਹ ਖੁੱਲ੍ਹ ਕੇ ਸਾਹਮਣੇ ਆ ਗਿਆ ਤੇ ਇਹ ਭ੍ਰਿਸ਼ਟਾਚਾਰ ਜਿਹੜਾ ਹੈ, ਇਹ ਜਿਹੜੇ ਮੋਦੀ ਸਰਕਾਰ ਦੀ ਜਿਹੜੀਆਂ ਸੀਟਾਂ 400 ਪਾਰ ਦਾ ਅੰਕੜਾ ਹੈ, ਉਹਨੂੰ ਜਿਹੜਾ 150 ਤੱਕ ਸੀਮਿਤ ਕਰ ਦੇਗਾ, ਕਿਉਂਕਿ ਇਹ ਜਿਹੜੇ ਕੁਝ ਰਾਜਾਂ ਦੇ ਵਿੱਚ ਇਸ ਦਾ ਜਿਹੜਾ ਭਾਜਪਾ ਦਾ ਆਪਣਾ ਇੱਕ ਜਿਹੜਾ ਉਹਨਾਂ ਨੇ ਤਰੀਕੇ ਅਪਣਾਏ ਆ, ਜਿਹੜਾ ਉਹਨਾਂ ਨੇ ਪਾਰਟੀਆਂ ਚੋਂ ਦੂਜੀਆਂ ਪਾਰਟੀਆਂ ਲੀਡਰ ਖਿੱਚੇ ਆ ਤੇ ਉਹਨਾਂ ਨੂੰ ਡਰਾ ਧਮਕਾ ਕੀਤਾ, ਸ਼ਾਇਦ ਕੁਝ ਸੀਟਾਂ ਲੈ ਜਾਣ, ਲੇਕਿਨ ਮੋਸਟ ਜਿਹੜੀਆਂ ਕਾਂਗਰਸ ਜਿਹੜੀਆਂ ਸੀਟਾਂ ਲੈ ਕੇ ਜਾਊਗੀਆਂ ਤੇ ਸਰਕਾਰ ਜਿਹੜੀ ਇੰਡੀ ਬਲਾਕ ਬਣਾਊਗਾ। ਹੁਣ ਆਪਾਂ ਗੱਲ ਕਰੀਏ ਜਿਹੜੀ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਕੋਲ ਸਭ ਨੂੰ ਵਧੀਆ ਜਿਹੜਾ ਇਸ ਵੇਲੇ ਮੁੱਦਾ ਨਜ਼ਰ ਆ ਰਿਹਾ, ਉਹ ਹੈ ਪੂਰੇ ਦੇਸ਼ ਦੇ ਜਿਹੜਾ ਚੱਲਦਾ ਆ ਰਿਹਾ, ਉਹ ਰਾਮ ਮੰਦਿਰ ਦੇ ਧਾਰਾ 370 ਤੇ ਜਿਹੜੀ ਮੋਦੀ ਦੀ ਗਰੰਟੀ ਦੀਆਂ ਜਿਹੜੀਆਂ ਹੁਣ ਜਿਹੜਾ ਇੱਕ ਸੰਕਲਪ ਪੱਤਰ ਜਾਰੀ ਕੀਤਾ, ਉਹਦੇ ਆਧਾਰ ਤੇ ਗੱਲ ਕਰ ਰਹੇ ਹੈ। ਤੁਸੀਂ ਦੇਖਿਆ ਪੰਜਾਬ ਦੇ ਵਿੱਚ ਵੀ ਜਿਹੜੇ ਜਿੰਨੇ ਭਾਜਪਾ ਦੇ ਜਿੰਨੇ ਕੈਂਡੀਡੇਟ ਹੈਗੇ ਆ, ਉਹ ਚਾਹੇ ਕਿਸੇ ਪਾਰਟੀ 'ਚ ਆਏ ਹੋਣ, ਉਹ ਇਹ ਚੀਜ਼ ਸਾਹਮਣੇ ਲਿਆ ਰਹੇ ਕਿ ਜਿਹੜਾ ਮੋਦੀ ਸਰਕਾਰ ਹੈ, ਪਿਛਲੇ 10 ਸਾਲ ਦੇ ਚ ਉਹਨਾਂ ਨੇ ਜਿਹੜੇ ਕੰਮ ਕੀਤੇ ਆ, ਉਹਨਾਂ ਦੇਸ਼ ਕੀ ਪੂਰੇ ਵਿਸ਼ਵ 'ਚ ਮੋਦੀ ਸਰਕਾਰ ਦਾ ਡੰਕਾ ਵੱਜ ਰਿਹਾ। ਇੱਕ ਜਿਹੜਾ ਸਨਮਾਨ ਦੇ ਨਾਲ ਅੱਜ ਜਿਹੜਾ ਦੇਸ਼ ਦੇ ਵਿੱਚ ਜਿਹੜਾ ਨਾਮ ਹੈ ਭਾਰਤ ਦਾ, ਇੱਕ ਸਨਮਾਨ ਦੇ ਨਾਲ ਦੇਖਿਆ ਜਾ ਰਿਹਾ ਹੈ। ਤੇ ਜਿਹੜੀਆਂ ਵੀ ਮੋਦੀ ਸਰਕਾਰ ਨੇ ਕੰਮ ਚੱਕੇ ਆ, ਚਾਹੇ 370 ਹਟਾਈ ਹੈ, ਇਹ ਕਿਸੇ 'ਚ ਦਮ ਨਹੀਂ ਸੀਗਾ ਕਿ 370 ਹਟਾਵੇ। ਤੇ ਤੁਸੀਂ ਦੇਖਿਆ ਇਹਦੇ ਨਾਂ ਤੇ ਜਿਹੜਾ ਕਾਫੀ ਜਿਹੜਾ ਲੋਕਾਂ ਦਾ ਜਿਹੜਾ ਹਿੰਦੂ ਵੋਟ ਬੈਂਕ ਹੈ, ਉਹ ਖਾਸ ਕਰਕੇ ਕਾਫੀ ਪ੍ਰਭਾਵਿਤ ਹੋਇਆ। ਇਹ ਤੋਂ ਇਲਾਵਾ ਰਾਮ ਮੰਦਿਰ, ਜਿਹੜਾ ਅਯੋਧਿਆ 'ਚ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਹੋਈ ਹੈ ਤੇ ਕੱਲ ਰਾਮਨਵਮੀ ਦੇ ਦਿਨ ਵੀ ਜਿਹੜਾ ਉੱਤੇ ਸੂਰਜ ਤਿਲਕ ਹੋਇਆ, ਉਹਨੂੰ ਲੈ ਕੇ ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਹੈ, ਜਿਹੜਾ ਹਿੰਦੂ ਵੋਟ ਬੈਂਕ ਤੋਂ ਇਲਾਵਾ ਜਿਹੜਾ ਭਾਜਪਾ ਦਾ ਆਪਣੀ ਵੋਟ ਬੈਂਕ ਹੈ, ਇਹ ਤੋਂ ਇਲਾਵਾ ਜਿਹੜਾ ਕਾਂਗਰਸ ਜਾਂ ਦੂਜੀਆਂ ਪਾਰਟੀ ਜਿਹੜਾ ਹਿੰਦੂ ਵੋਟ ਬੈਂਕ ਹੈ, ਉਹ ਕਾਫੀ ਪ੍ਰਭਾਵਿਤ ਨਜ਼ਰ ਆ ਰਿਹਾ ਹੈ। ਤੇ ਉਹ ਜਿਹੜਾ ਵੋਟ ਬੈਂਕ ਹੈ, ਕਿਤੇ ਨਾ ਕਿਤੇ ਉਹਦਾ ਝੁਕਾਵ ਇਸ ਵੱਲ ਪੈ ਗਿਆ ਕਿ ਉਹ ਦੇਖਦਾ ਆ ਰਿਹਾ ਕਿ ਕਿਤੇ ਜਿਹੜੇ ਕੈਂਡੀਡੇਟ ਜੇ ਭਾਜਪਾ ਵਧੀਆ ਖੜਾ ਕਰਦੀ ਹੈ ਤੇ ਅਸੀਂ ਉਹਨੂੰ ਵੋਟ ਪਾ ਸਕਦੇ ਹਾਂ। ਸਭ ਨੂੰ ਅਹਿਮ ਗੱਲ ਹੈ ਵੀ ਜਿਹੜੇ ਭਾਜਪਾ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਭ ਨੂੰ ਕਿਸਾਨ ਜਿਹੜੇ ਆ, ਚਾਹੇ ਉਹ ਕਾਂਗਰਸ ਚ ਆਇਆ, ਭਾਜਪਾ ਚ ਆ ਗਿਆ, ਜਿਹੜਾ ਪ੍ਰਤਿਆਸ਼ੀ ਹੈ ਉਹ ਜਦੋਂ ਵੋਟ ਮੰਗਣ ਜਾ ਰਿਹਾ, ਖਾਸ ਕਰਕੇ ਆਪਾਂ ਦੇਖਦੇ ਆ ਰਹੇ ਹੰਸ ਰਾਜ ਹੰਸ, ਜਿਹੜੇ ਕਿ ਦਿੱਲੀ ਤੋਂ ਸੀਗੇ ਤੇ ਦਿੱਲੀ ਤੋਂ ਐਮਪੀ ਸੀਗੇ, ਉਹਨਾਂ ਨੂੰ ਇੱਥੇ ਭੇਜਿਆ ਗਿਆ, ਰਾਜ ਗਾਇਕ ਹੈ ਤੇ ਉਹਨਾਂ ਨੂੰ ਇੱਥੇ ਭੇਜਿਆ ਗਿਆ ਫਰੀਦਕੋਟ ਦੇ ਵਿੱਚ, ਤੇ ਉਹ ਅੱਜ ਉੱਥੇ ਕਿਸਾਨਾਂ ਦਾ ਉਹਨਾਂ ਵੱਲੋਂ ਜੋ ਲਗਾਤਾਰ ਘਿਰਾਵ ਕੀਤਾ ਜਾ ਰਿਹਾ ਹੈ। ਇੱਦਾਂ ਹੀ ਮਹਾਰਾਣੀ ਪ੍ਰਨੀਤ ਕੌਰ ਪਟਿਆਲੇ ਦੇ ਵਿੱਚ, ਉਹਨਾਂ ਨੂੰ ਕਿਤੇ ਨਾ ਕਿਤੇ ਕਿਸਾਨਾਂ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਜਿਹੜਾ ਇਹ ਲੀਡਰਾਂ ਦਾ, ਭਾਜਪਾ ਦਾ ਇਹ ਕਹਿਣਾ ਹੈ ਕਿ ਕਿਸਾਨ ਆਪਣੀ ਜਗ੍ਹਾ ਸਹੀ ਹੋ ਸਕਦੇ, ਲੇਕਿਨ ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਉਹ ਸੈਂਟਰ ਤੱਕ ਰੱਖਾਂਗੇ ਤੇ ਉਹਨਾਂ ਦੇ ਜਿਹੜੇ ਮੁੱਦੇ ਹੈਗੇ, ਬੈਠ ਕੇ ਉਹਨਾਂ ਦੀ ਗੱਲ ਜਿਹੜੀ ਹੈ ਉਹਨੂੰ ਮਨਜ਼ੂਰ ਕੀਤਾ ਜਾਵੇ। ਜਿਹੜੀ ਵਿਪਕਸ਼ੀ ਪਾਰਟੀਆਂ ਉਹਨਾਂ ਨੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਹੈ ਤੇ ਜਦ ਕਿ ਜਿਹੜੇ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ 'ਚ ਬਹੁਤ ਕੰਮ ਕੀਤੇ ਗਏ ਆ ਤੇ ਜਿਹੜੇ ਕਿ ਉਹ ਲਗਾਤਾਰ ਗਿਣਾਉਂਦੇ ਵੀ ਆ ਰਹੇ ਆ। ਖਾਸ ਕਰਕੇ ਸੰਕਲਪ ਪੱਤਰ ਦਾ ਉਹ ਜ਼ਿਕਰ ਕਰਦੇ ਆ, ਜਿਹਦੇ ਵਿੱਚ ਮੋਦੀ ਸਰਕਾਰ ਵੱਲੋਂ ਹੋਰ ਵੀ ਕਾਫੀ ਸੰਕਲਪ ਕਿਸਾਨਾਂ ਦੇ ਹੱਕ 'ਚ ਲਿੱਤੇ ਗਏ ਆ। ਤੇ ਹੁਣ ਗੱਲ ਕਰੀਏ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣੀ ਜਿਹੜੀ ਪੈਠ ਜਿਹੜੀ ਹੈ ਪੰਜਾਬ 'ਚ ਦੁਬਾਰਾ ਬਣਾਉਣ ਲਈ ਲੱਗਿਆ ਹੈ। ਸੁਖਬੀਰ ਬਾਦਲ ਵੱਲੋਂ ਪੰਜਾਬ ਬਚਾਓ ਜਿਹੜੀ ਯਾਤਰਾ ਪਿਛਲੇ ਦਿਨਾਂ ਤੋਂ ਕੱਢੀ ਜਾ ਰਹੀ ਹੈ, ਉਹਦਾ ਜਿਹੜਾ ਪ੍ਰਭਾਵ ਜਿਹੜਾ ਪੰਥਕ ਹਲਕਿਆਂ 'ਚ ਦੇਖਿਆ ਜਾ ਰਿਹਾ ਹੈ। ਸੁਖਬੀਰ ਬਾਦਲ ਵੱਲੋਂ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ ਪਿਛਲੇ ਸਮੇਂ ਤੇ, ਉਹਨੂੰ ਖਾਸ ਕਰਕੇ ਰਿਵਾਈਵ ਕਾਂਗਰਸ ਜਿਹੜੀ ਅਕਾਲੀ ਦਲ ਹੈ ਉਹਨੂੰ ਕਰਨ ਲਈ ਬੜਾ ਸਹਾਇਕ ਸਾਬਤ ਹੋ ਰਿਹਾ ਹੈ। CongressParty ਤੇ ਜਿਹੜੇ ਹਮਲਾਵਰ ਹੈ, ਆਮ ਆਦਮੀ ਪਾਰਟੀ ਦੇ ਹਮਲਾਵਰ ਹੈ, ਭਾਜਪਾ ਦੇ ਵੀ ਕਿਤੇ ਨਾ ਕਿਤੇ ਹਮਲੇ ਕਰਦੇ ਨਜ਼ਰ ਆ ਰਹੇ ਖੇਤੀ ਦੇ ਮੁੱਦੇ ਤੇ। ਤੇ ਪਿਛਲੇ ਦਿਨਾਂ ਗੱਲਾਂ ਚੱਲੀਆਂ ਸੀ ਵੀ ਜਿਹੜਾ ਅਕਾਲੀ ਭਾਜਪਾ ਜਿਹੜਾ ਗਠਬੰਧਨ ਹੋ ਜਾਊਗਾ, ਪਰ ਕਿਉਂਕਿ ਜਿਹੜੇ ਪੰਥਕ ਮੁੱਦੇ ਸੀਗੇ ਉਹਨਾਂ ਨੂੰ ਜਦੋਂ ਸਾਹਮਣੇ ਆਏ, ਖਾਸ ਕਰਕੇ ਜਿਹੜੇ ਬੰਦੀ ਸਿੱਖ ਹੈ ਉਹਨਾਂ ਦੀ ਰਿਹਾਈ ਦਾ ਮੁੱਦਾ ਸੀ, ਕਿਸਾਨੀ ਦਾ ਮੁੱਦਾ ਸੀ, ਇਹਨਾਂ ਨੂੰ ਲੈ ਕੇ ਇਹਨਾਂ ਦੀ ਰਾਏ ਨਹੀਂ ਬਣੀ ਤੇ ਜਿਸ ਤੋਂ ਲੈ ਕੇ ਅਕਾਲੀ ਦਲ ਤੇ ਭਾਜਪਾ ਹੁਣ ਅਲੱਗ-ਅਲੱਗ ਚੋਣ ਮੈਦਾਨ 'ਚ ਹੈ। ਪੰਜਾਬ 'ਚ ਚੁਕੰਨਾ ਮੁਕਾਬਲਾ ਹੈ ਤੇ ਸੁਖਬੀਰ ਬਾਦਲ ਦੀ ਇਹ ਕੋਸ਼ਿਸ਼ ਹੈ ਵੀ ਜਿਹੜੀ ਸਿੱਖੀ ਵੋਟ ਹੈ, ਐਂਟੀ ਇਨਕੰਬੈਂਸੀ ਵੋਟ ਪਲੱਸ ਜਿਹੜੀ ਸੈਂਟਰ ਦੀ ਜਿਹੜੀ ਐਂਟੀ ਵੋਟ, ਜਿਹੜੀ ਕਿਸਾਨਾਂ ਦੀ ਵੋਟ ਹੈ, ਉਹ ਅਕਾਲੀ ਦਲ ਦੇ ਉਮੀਦਵਾਰਾਂ ਦੇ ਖੇਮੇ 'ਚ ਆ ਜਾਵੇ। ਇਹ ਸਾਰੇ ਮੁੱਦੇ ਜਿਹੜੇ ਆ ਪੰਜਾਬ 'ਚ ਇਸ ਵੇਲੇ ਭਾਰੂ ਹੈ। ਫਿਲਹਾਲ ਇਹ ਦੇਖਣਾ ਹੋਊਗਾ ਆਉਣ ਵਾਲੇ ਟਾਈਮ 'ਚ, ਹਾਲੇ 1 ਜੂਨ ਨੂੰ ਟਾਈਮ ਪਿਆ, ਸਮਾਂ ਸਮਾਂ ਬਦਲਦੇ ਕਾਫੀ ਕੁਝ ਬਦਲ ਰਿਹਾ ਹੈ ਤੇ ਆਪਾਂ ਦੇਖਾਂਗੇ ਵੀ ਆਉਣ ਵਾਲੇ ਟਾਈਮ 'ਚ ਕੀ ਮੁੱਦੇ ਹੋਰ ਆਉਂਦੇ ਆ। ਤੇ ਤੁਸੀਂ ਇੱਦਾਂ ਹੀ Jagrati Lahar ਨਾਲ ਬਣੇ ਰਹੋ, ਅਸੀਂ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਮੈਂ ਗੌਤਮ ਜਲੰਧਰੀ, Jagrati Lahar।